ਸਾਡੇ ਤਿੰਨ ਪੁਆਇੰਟਸ ਰੱਖੇ ਸੀਗੇ ਅਸੀਂ ਅ, ਸਰਕਾਰ ਨੂੰ, ਜਿਹੜਾ ਇੱਕ ਸੀਗੀ ਐਫ ਆਈ ਆਰ ਜੋ ਮੇਰੇ ਹਸਬੰਡ ਦੇ ਨਾਮ ਤੇ ਹੋਏ, ਜੋ ਹੁਣ ਹੋ ਗਈ ਹੈ, ਬਟ ਉਹ ਵੀ ਅੱਠ ਦਿਨਾਂ ਬਾਅਦ ਹੋਈ ਸੀ, ਜਿਸ ਦਾ ਵੀ ਕੋਈ ਮੂੰਹ ਸਿਰ ਮੂੰਹ ਸਿਰ ਨਹੀਂ ਸੀਗਾ।
ਮੈਮ, ਸਾਹਮਣੇ।
ਬਹੁਤ ਹੀ ਮੁਸ਼ਕਿਲ ਨਾਲ, ਬਹੁਤ ਪ੍ਰੈਸ਼ਰ ਕਰਕੇ ਮੋਰਚਾ ਬੈਠਿਆ, ਜਦੋਂ ਗਵਰਨਰ ਸਾਹਿਬ ਨੇ ਬੋਲੀ ਤੇ ਐਫ ਆਈ ਆਰ ਹੋਈ। ਦੂਜਾ ਸਾਡਾ ਐਸ ਐਸ ਪੀ ਨਾਨਕ, ਉਹਨਾਂ ਦੀ ਪੋਸਟਿੰਗ, ਔਰ ਤੀਜਾ C B I inquiry. We are looking for justice ਕਿ ਸਾਨੂੰ ਅੱਜ ਜਸਟਿਸ ਮਿਲੇਗਾ। ਅੱਜ ਦੇਸ਼ ਦੀ ਬੇਟੀ ਆਈ ਹੈ ਤੇ ਦੇਖਦੇ ਹਾਂ ਬੇਟੀ ਦਾ ਕੀ ਕੀ ਜਸਟਿਸ।
ਨਾਨਕ ਸਿੰਘ ਦਾ ਤਬਾਦਲਾ ਔਰ ਹੋਰ ਕੀ ਡਿਮਾਂਡ ਹੈ ਜੀ ਫਿਲਹਾਲ?
ਜੀ, ਸੀਬੀਆਈ ਇਨਕੁਆਇਰੀ, ਇਸ ਤੋਂ ਇਲਾਵਾ ਹੋਰ ਕੋਈ ਡਿਮਾਂਡ।
ਕਿਉਂਕਿ ਤੁਸੀਂ ਹਾਈ ਕੋਰਟ ਦਾ ਵੀ ਰੁਖ ਕੀਤਾ, ਹਾਈ ਕੋਰਟ ਦੇ ਵਿੱਚ ਵੀ ਸੀਬੀਆਈ ਇਨਕੁਆਇਰੀ ਦੀ ਡਿਮਾਂਡ ਕੀਤੀ ਹੈ, ਇੱਕ ਪਾਸੇ ਲੀਗਲ ਤੌਰ ਤੇ ਵੀ ਅਪਣਾਇਆ ਜਾ ਰਿਹਾ ਰਸਤਾ।
ਜੀ ਜੀ ਅਸੀਂ ਸਾਰੇ ਪਾਸੋਂ ਕਰ ਰਹੇ ਹਾਂ। ਮੈਂ ਤੁਸੀਂ ਦੇਖਿਆ ਹੋਣਾ ਪਿਛਲੇ ਪੰਦਰਾਂ, ਮਤਲਬ ਅੱਜ ਅਠਾਰਾਂ ਦਿਨ ਹੋ ਗਏ ਨੇ, ਮੈਂ ਕੋਈ ਦਰਵਾਜ਼ਾ ਨਹੀਂ ਛੱਡਿਆ ਜਿੱਥੇ ਮੈਂ ਅਹ, ਹੱਥ ਨਹੀਂ ਮੰਗੇ। ਮਗਰ ਕਹਿੰਦੇ ਨੇ ਇਸ ਨੂੰ ਤੇ ਮੇਰੀ ਭੀਖ ਮੰਗਣ ਵਾਲੀ ਗੱਲ ਹੋ ਗਈ, ਜਸਟਿਸ ਲਈ ਮੈਂ ਭੀਖ ਮੰਗ ਰਹੀ ਹਾਂ।
ਕੱਲ ਰਾਜਨਾਥ ਸਿੰਘ
ਰਾਜਨਾਥ ਸਿੰਘ ਨਾਲ ਵੀ ਮੁਲਾਕਾਤ ਹੋਈ ਹੈ, ਕੀ ਉਹਨਾਂ
ਜੀ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਜਸਟਿਸ ਹੋਏਗਾ ਔਰ they will do the needful. ਅੱਜ ਅਸੀਂ ਵੇਟ ਕਰ ਰਹੇ ਹਾਂ ਕਿ ਸਾਨੂੰ ਕੱਲ ਅੱਜ ਟਾਈਮ ਦਿੱਤਾ ਗਿਆ ਸੀਗਾ ਤੇ ਅਸੀਂ ਅੱਜ ਆਪਣਾ ਪੱਖ ਰੱਖ ਕੇ ਵੀ ਆਰ ਲੁਕਿੰਗ ਫॉर।
ਮੀਟਿੰਗ ਤੋਂ ਉਮੀਦ ਕਰਦੇ ਹਾਂ ਜੀ?
ਜੀ, ਉਮੀਦ ਇਦਾਂ ਹੈ, punjab police ਤੋਂ ਤੇ ਸਾਨੂੰ ਕੋਈ ਉਮੀਦ ਨਹੀਂ ਸੀ। ਅੱਜ ਸਰਕਾਰ ਤੋਂ ਦੇਖਦੇ ਆ, ਅਗਰ ਇਹ ਉਮੀਦ ਨਹੀਂ ਹੋਈ ਤੇ ਅਗਲੇ ਐਕਸ਼ਨ ਤੁਹਾਨੂੰ ਫਿਰ ਆ ਕੇ ਦੱਸ।
ਰਾਜਨਾਥ ਸਿੰਘ ਉਹਨਾਂ ਕੋਲ ਵੀ ਸੇਮ ਡਿਮਾਂਡ ਰੱਖੀ ਜਿਹੜੀ ਡਿਮਾਂਡ ਰੱਖੀ।
ਜੀ, ਅਸੀਂ ਇਹੀਓ ਡਿਮਾਂਡ ਹੈਗੀ ਹੈ ਸਾਡੀ ਸ਼ੁਰੂ ਤੋਂ, ਪਹਿਲੇ ਦਿਨ ਤੋਂ, ਜਿਸ ਦੇ ਵਿੱਚ ਹੁਣੇ ਅੱਜ ਵੀਹ ਦਿਨ ਹੋ ਗਏ, ਅਠਾਰਾਂ ਉੱਨੀ ਦਿਨ, ਤੇ ਸਾਨੂੰ ਕੋਈ ਅ, ਆਪਣੇ ਸਰਕਾਰ ਵੱਲੋਂ ਕਿਸੇ ਨੇ ਅੱਜ ਤੱਕ ਫੋਨ ਵੀ ਨਹੀਂ ਕੀਤਾ ਔਰ ਪੁੱਛਿਆ ਵੀ ਨਹੀਂ। ਤੇ ਆਪਾਂ ਇਹ ਦੇਖ ਸਕਦੇ ਹਾਂ ਕਿ ਚਾਰ ਐਸਐਚਓਜ਼ Punjab ਦੇ ਕਿੰਨੇ ਪਾਵਰਫੁਲ ਹਨ ਕਿ ਸਰਕਾਰ ਤੋਂ ਵੀ ਕਿਸੇ ਨੂੰ ਪੁੱਛਣ ਲਈ ਸਾਨੂੰ ਬਹੁਤ ਇੰਨਾ ਟਾਈਮ ਲੱਗਦਾ ਹੈ। ਅੱਜ ਅਸੀਂ ਆਪਣੇ ਪੱਖ ਰੱਖਾਂਗੇ। ਮੇਰੇ ਨਾਲ ਅ, ਸੈਨਿਕ ਸਮਿਤੀ ਦੇ ਮੈਂਬਰਸ ਵੀ ਜਾ ਰਹੇ ਨੇ, ਵੇਟਰਨਸ ਵੀ ਜਾ ਰਹੇ ਨੇ ਤੇ we hope that we get justice. ਅੱਜ ਸਾਨੂੰ ਜਸਟਿਸ ਮਿਲੇ। ਅਗਰ ਸਾਨੂੰ ਅੱਜ ਜਸਟਿਸ ਮਿਲ ਗਿਆ ਤੇ ਦੇਖੋ ਅੱਗੇ ਅ- ਅਸੀਂ ਵੀ ਦਰ ਦਰ ਪਦ- ਪੜ ਮਤਲਬ ਇੱਧਰ ਦੀ ਉਧਰ ਜਾ ਰਹੇ ਹਾਂ, ਹੈ ਨਾ? We are just moving from one pillar to another. ਸਾਨੂੰ ਅਸ we want ਕਿ ਸਾਨੂੰ ਜਸਟਿਸ ਮਿਲੇ ਅੱਜ, ਮਾ- ਮਾਨ ਸਾਹਿਬ ਸਾਨੂੰ ਸੁਣਨ ਹੋਰ ਅੱਜ ਹੀ ਐਕਸ਼ਨ ਲੈਣ ਕਿ ਦੇਸ਼ ਨੂੰ ਵੀ, ਇਹ ਖਾਲੀ ਹੁਣ ਮੇਰੀ ਲੜਾਈ ਨਹੀਂ ਰਹਿ ਗਈ ਹੈ, ਹਰ ਇੱਕ ਮਾਂ, ਹਰ ਇੱਕ ਵਾਈਫ, ਹਰ ਇੱਕ ਪਤਨੀ, ਹਰ ਇੱਕ ਭੈਣ ਦੀ ਲੜਾਈ ਹੈ, ਜਿਸ ਵਿੱਚ ਸਰਕਾਰ ਨੂੰ ਸਾਡਾ ਸਾਥ ਦੇਣਾ ਚਾਹੀਦਾ ਹੈ ਕਿ ਇਹ ਚਾਰ ਗੁੰਡਾਗਰਦੀ ਖਤਮ ਕਰਨ ਚ। ਆਪਾਂ ਗੁੰਡੇ ਨਹੀਂ ਪਾਲਨੇ ਜੀ, ਆਪਾਂ ਸਿਕਿਉਰਿਟੀ ਚਾਹੁੰਦੇ ਹਾਂ ਆਪਣੀ। ਅਸੀਂ ਚਾਹੁੰਦੇ ਹਾਂ ਪੁਲਿਸ ਸਾਨੂੰ ਸਿਕਿਉਰਿਟੀ ਦੇ, ਨਾ ਕਿ ਗੁੰਡੇ ਪਾਲ ਕੇ ਸਾਨੂੰ ਡਰਾਏ। So this is what I'm putting up ਅੱਜ. So we hope we will get justice today. So let's, at the moment I come back, I will give you all.
ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਦ- ਜਿਵੇਂ ਮੈਂ ਪਰਿਵਾਰ ਨਾਲ ਖੜਾ ਹਾਂ ਤਾਂ ਮੈਨੂੰ ਵੀ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਗੁਰਤੇਜ ਢਿੱਲੋਂ ਜਾਂ ਤਾਂ ਪਿੱਛੇ ਹਟੋ, ਨਹੀਂ ਤਾਂ ਪਰਚੇ ਲਈ ਤਿਆਰ ਰਹੋ। ਮੈਨੂੰ ਤਿੰਨ ਤਰ੍ਹਾਂ ਦੀਆਂ ਧਮਕੀਆਂ ਮਿਲ ਰਹੀਆਂ। ਪਹਿਲੀ ਧਮਕੀ ਮਿਲ ਰਹੀ ਹੈ ਕਿਸੇ ਧਰਨੇ ਪ੍ਰਦਰਸ਼ਨ, ਕਿਸੇ ਲੇਡੀ ਤੋਂ ਐਲੀਗੇਸ਼ਨ ਲਵਾ ਕੇ ਪਰਚਾ ਦੇਵਾਂਗੇ।
ਦੂਜਾ, ਮੇਰੀ ਗੱਡੀ 'ਚ ਕੋਈ ਅਸਲਾ ਜਾਂ ਕੋਈ ਨਾਰਕੋਟਿਕਸ ਰੱਖ ਕੇ ਤੁਹਾਨੂੰ ਪਰਚੇ ਦੇ ਅੰਦਰ ਦੇਵਾਂਗੇ ਜੇ ਪਿੱਛੇ ਨਾ ਹਟੇ। ਕੱਲ ਸਾਰੀ ਗੱਲ ਮੈਂ ਰਾਜਨਾਥ ਸਿੰਘ ਜੀ ਨੂੰ ਵੀ ਦੱਸੀ ਹੈ ਤੇ ਅਮਿਤ ਸ਼ਾਹ ਜੀ ਨੂੰ ਵੀ ਚਿੱਠੀ ਮੈਂ ਆਪਣੇ ਪੀਐਸਓ ਰਾਹੀਂ ਕੱਲ ਭੇਜ ਚੁੱਕਿਆ ਦਿੱਲੀ। ਤੇ ਮੈਨੂੰ punjab police ਤੋਂ ਇਹ ਹਾਲਾਤ ਪੈਦਾ ਹੋ ਗਏ ਪੰਜਾਬ 'ਚ ਆਪਾਂ ਨੂੰ ਇਹ ਜਸਟਿਸ ਲੈਣ ਲਈ ਅਸੀਂ ਮੰਗ ਰਹੇ ਹਾਂ ਤਾਂ ਉਹਦੇ ਲਈ ਵੀ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਊਗਾ। ਪਹਿਲਾਂ ਇਹਨੇ ਸਾਰੇ ਹੱਥਕੰਡੇ ਅਪਣਾ ਕੇ ਦੇਖ ਲਏ, ਰਿਸ਼ਤੇਦਾਰਾਂ ਤੋਂ, ਦੋਸਤਾਂ ਤੋਂ, ਅਫਸਰਾਂ ਤੋਂ ਫੋਨ ਕਰਾ ਲਏ ਵੀ ਪਿੱਛੇ ਹਟ ਜਾਓ। ਸਾਰਿਆਂ ਨੂੰ ਮੈਂ ਇੱਕੋ ਹੀ ਗੱਲ ਕਹੀ ਸੀ, ਮੇਰੇ ਪਰਿਵਾਰਕ ਦਾ ਮਸਲਾ ਹੈਗਾ, ਮੈਂ ਕਿਸੇ ਵੀ ਪ੍ਰਕਾਰ ਨਾਲ ਪਿੱਛੇ ਨਹੀਂ ਹਟਣ ਵਾਲਾ, ਕਿਉਂਕਿ ਜਿਸ ਤਰ੍ਹਾਂ ਧੱਕਾ ਕੀਤਾ punjab police ਨੇ, ਬਾਰਾਂ ਪੁਲਿਸ ਮੁਲਾਜ਼ਮਾਂ ਨੇ ਕੁੱਟਮਾਰ ਕੀਤੀ ਹੈ। ਤੇਰਾਂ ਤਰੀਕ ਦੀ ਰਾਤ ਨੂੰ ਸਾਢੇ ਬਾਰਾਂ ਵਜੇ ਜਿਵੇਂ ਮੈਂ ਆਪਣੇ ਸਾਂਢੂ ਸਾਹਿਬ ਨੂੰ, ਭਤੀਜੇ ਨੂੰ ਲਹੂ ਲੁਹਾਨ ਦੇਖਿਆ, ਉਹ ਮੈਂ ਦੇਖਿਆ। ਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਇਨਸਾਫ ਕਰਨ ਦੀ ਬਜਾਏ ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਅੱਜ ਮੈਂ ਮਾਨ ਸਾਹਿਬ ਨੂੰ ਵੀ ਦੱਸੂਗਾ, ਇਹੋ ਜਿਹਾ ਪੰਜਾਬ ਨਹੀਂ ਸੀ ਪੰਜਾਬ ਦੇ ਲੋਕ ਚਾਹੁੰਦੇ। ਮੈਨੂੰ ਤਾਂ ਦੁੱਖ ਹੁੰਦਾ ਹੈ ਕਿ ਪੰਜਾਬ 'ਚ ਪਚਾਸੀ ਵਾਲਾ ਦੌਰ ਦੁਬਾਰਾ ਆ ਗਿਆ ਕਿ ਝੂਠ।
ਧਮਕੀਆਂ ਫੋਨ ਦੇ ਜ਼ਰੀਏ ਦਿੱਤੀਆਂ ਜਾ ਰਹੀਆਂ ਤੁਹਾਨੂੰ?
ਹਾਂ, ਫੋਨ ਦੇ ਜ਼ਰੀਏ ਪੁਲਿਸ ਅਫਸਰ ਜਿਹੜੇ ਮੇਰੇ ਖਾਸ ਨੇ ਉਹਨਾਂ ਵੱਲੋਂ ਦਿੱਤੇ।
ਤੁਸੀਂ ਕੋਈ ਰਿਕਾਰਡ ਵੀ ਕੀਤੀ ਹੈ?
ਨਹੀਂ, ਰਿਕਾਰਡ ਨਹੀਂ ਮੈਂ ਕੀਤੀ, ਕਿਉਂਕਿ ਜਿਹਨੇ ਮੈਨੂੰ ਸੂਚਨਾ ਦਿੱਤੀ ਉਹਨੇ ਅਗਾਹ ਕੀਤਾ ਵੀ ਢਿੱਲੋਂ ਸਾਹਿਬ ਧਿਆਨ ਰੱਖਿਓ, ਅਲਰਟ ਹੋ ਜਾਓ, ਤੁਹਾਡੇ ਤੇ ਤਿੰਨ ਤਰ੍ਹਾਂ ਦੇ ਜਿਹੜੇ ਕਾਰਵਾਈ ਹੋ ਸਕਦੀ ਹੈ, ਆਪਣੇ ਹਮੇਸ਼ਾ ਧਿਆਨ ਰੱਖਿਓ ਕਿਸੇ ਧਰਨੇ 'ਚ ਜਾਓਗੇ ਜਾਂ ਕਿਤੇ ਤੁਸੀਂ ਗੱਡੀ 'ਚ ਜਦੋਂ ਜਾਂਦੇ ਹੋ। ਮੈਂ ਆਪਣੇ ਸਿਕਿਉਰਿਟੀ ਵਾਲਿਆਂ ਨੂੰ ਕਿਹਾ ਗੱਡੀ ਸਵੇਰੇ ਸ਼ਾਮ ਚੈੱਕ ਕਰਿਆ ਕਰੋ, ਲੌਕ ਲਾ ਕੇ ਰੱਖਣੀ ਹੈ। ਘਰੇ ਵੀ ਮੈਂ ਕਹਿਤਾ ਵੀ ਕੋਈ ਬੰਦਾ ਅੰਦਰ ਨਾ ਆਵੇ, ਦਫ਼ਤਰ 'ਚ ਵੀ ਕਹਿਤਾ।
ਜਿਨ੍ਹਾਂ ਨੰਬਰ ਤੋਂ ਧਮਕੀ ਆਈ, ਉਹਦੇ ਸਬੰਧ ਚ ਕੋਈ ਕੰਪਲੇਂਟ ਕੀਤੀ ਹੈ ਤੁਸੀਂ?
ਕੰਪਲੇਨ ਮੈਂ ਰਾਜਨਾਥ ਸਿੰਘ ਜੀ ਨੂੰ ਸਾਰੀ ਗੱਲ ਦੱਸ ਚੁੱਕਿਆ।
ਨਹੀਂ, punjab ਪੁਲਿਸ ਦੇ ਵਿੱਚ ਕੋਈ ਪੰਜਾਬ 'ਚ ਕੋਈ ਸ਼ਿਕਾਇਤ ਦਰਜ ਕੀਤੀ ਹੈ?
ਨਹੀਂ, ਲਿਖਤੀ।
ਹੋ ਸਕਦਾ ਬੰਦਾ ਰੀਅਲ ਹੈ ਜਾਂ ਬੰਦਾ ਫੇਕ ਹੈ, ਇਸ ਗੱਲ ਦੀ ਕੀ ਗਾਰੰਟੀ ਹੈ ਜੀ?
ਨਹੀਂ ਨਹੀਂ, ਉਹ ਮੈਂ ਜਾਣਦਾ, ਉਹ ਮੈਂ ਜਾਣਦਾ ਜਿਹਨੇ ਮੈਨੂੰ ਦੱਸਿਆ, ਉਹ ਵੀ ਪੁਲਿਸ ਅਫਸਰ ਹੈ। ਉਹਨਾਂ ਨੇ ਉਹਨੇ ਪੁਲਿਸ ਅਫਸਰ ਨੇ, ਜਿਵੇਂ ਤੁਸੀਂ ਮੀਡੀਆ ਦੇ ਸਾਥੀ ਸਾਡਾ ਸਾਥ ਦੇ ਰਹੇ ਹੋ, ਤੁਸੀਂ ਮੈਨੂੰ ਇਕੱਲੇ ਨੂੰ ਦੱਸ ਦਿਓ ਵੀ ਢਿੱਲੋਂ ਸਾਹਿਬ ਤੁਹਾਡੇ ਆਹ ਸਾਡੀ ਗੱਲ ਧਿਆਨ ਚਾਹੀਏ, ਆਪਣਾ ਧਿਆਨ ਰੱਖਿਓ ਵੀ ਸਾਨੂੰ ਆਹ ਸੂਚਨਾ ਮਿਲੀ ਹੈ, ਤੁਹਾਡੇ ਤੇ ਇਹੋ ਜਿਹਾ ਕੰਮ ਹੋ ਸਕਦਾ। ਉਹ ਜਿਹੜੇ ਸ਼ੁਭ ਚਿੰਤਕ ਨੇ ਮੇਰੇ, ਕਿਉਂਕਿ ਸਾਰਾ ਪੰਜਾਬ ਸਾਡਾ ਹੀ ਹੈ, ਅਫਸਰ ਵੀ ਸਾਡੇ ਹੀ ਨੇ, ਸਾਰੇ ਮਾੜੇ ਨਹੀਂ ਹੈਗੇ, ਉਹਨਾਂ ਨੇ ਮੈਨੂੰ ਦੱਸਿਆ ਵੀ ਆਪਣਾ ਧਿਆਨ ਰੱਖੋ, ਤੁਹਾਡੇ ਤੇ ਆਉਣ ਵਾਲੇ ਦਿਨ 'ਚ ਕਾਰਵਾਈ ਹੋਊਗੀ। ਉਹਨਾਂ ਨੂੰ ਮੈਂ ਜ਼ਿੰਮੇਵਾਰੀ ਨਾਲ ਦੱਸਣਾ ਚਾਹੁੰਦਾ, ਜਿਹੜੀਆਂ ਕਾਰਵਾਈਆਂ ਸਾਜ਼ਿਸ਼ਾਂ ਕਰ ਰਹੇ ਗੁਰਤੇਜ ਢਿੱਲੋਂ ਹੋਰ ਤਕੜਾ ਹੋ ਕੇ ਲੜੂਗਾ, ਕਿਉਂਕਿ ਇਹਨਾਂ ਨੇ ਪਿੱਛੇ ਜੇ ਰਾਜਪੁਰੇ ਐਨਕਾਊਂਟਰ ਕੀਤਾ, ਉਹ ਪਰਿਵਾਰ ਵੀ ਮੈਂ ਪ੍ਰੈਸ ਕਾਨਫਰੰਸ ਕਰਕੇ ਹਟਿਆ ਪਟਿਆਲੇ ਆਪਣੇ ਦਫ਼ਤਰ 'ਚ। ਉਹ ਜਿਹੜਾ ਮੁੰਡਾ ਉਹਨਾਂ ਨੇ ਐਨਕਾਊਂਟਰ ਕੀਤਾ ਰਾਜਪੁਰੇ, ਉਹਨੂੰ ਹੈਰੀ ਬੋਪਾਰਾਏ ਕਹਿੰਦਾ ਪਿੱਠ ਕਰਕੇ ਖੜੇ, ਇਹਨਾਂ ਨੇ ਸਾਰਾ ਚੱਕਿਆ, ਉਹ ਰਿਪੀਟ ਨਹੀਂ ਕਰਦਾ ਮੈਂ। ਤੇ ਮੁੰਡਾ ਕਹਿੰਦਾ ਲਖਵਿੰਦਰ, ਉਹ ਕਹਿੰਦਾ ਕਿ ਮੈਂ ਪਿੱਠ ਨਹੀਂ ਕਰਦਾ, ਮਾਰਨੀ ਗੋਲੀ ਹਿੱਕ 'ਚ ਮਾਰ ਮੇਰੇ। ਫਿਰ ਹੈਰੀ ਬੋਪਾਰਾਏ ਨੇ ਉਹਦੇ ਲੱਤ 'ਚ ਗੋਲੀ ਮਾਰੀ। ਕੀ ਇਹੋ ਜਿਹਾ ਪੰਜਾਬ ਚਾਹੁੰਦੇ ਆਪਾਂ? ਕੀ ਤੁਸੀਂ ਸੋਚੋ ਸਹੀ ਪੰਜਾਬ ਕਿੱਧਰ ਨੂੰ ਜਾ ਰਿਹਾ? ਪੁਲਿਸ ਵਾਲੇ ਵੀ ਆਪਣੀਆਂ ਤਰੱਕੀਆਂ ਲੈਣ ਲਈ, ਡੀਐਸਪੀ ਬਣਨ ਲਈ, ਪ੍ਰਮੋਸ਼ਨਾਂ ਲੈਣ ਲਈ ਨੌਜਵਾਨ ਮੁੰਡਿਆਂ ਦਾ ਐਨਕਾਊਂਟਰ ਕਰਨਗੇ, ਉਹਦੇ ਤੇ ਡਰੱਗ ਦਾ ਕੇਸ ਪਾਤਾ। ਸੋ ਬੜਾ ਦੁੱਖ ਹੁੰਦਾ ਇਹੀ ਜਿਹੀਆਂ ਚੀਜ਼ਾਂ ਦੇਖ ਕੇ ਕਿ ਪੰਜਾਬ ਇਹੋ ਜਿਹਾ ਨਹੀਂ ਚਾਹੁੰਦਾ ਸੀ ਦਿਨ ਦੇਖਣੇ। ਤਾਂ ਮਾਨ ਸਾਹਿਬ ਨੂੰ ਵੀ ਇਹ ਗੱਲ ਰੱਖਾਂਗੇ।